ਦੇਖੋ, ਜੋਤੀ ਮਲਹੋਤਰਾ ਦੇ ਮਾਮਲੇ 'ਚ ਕੀ ਸੀਗਾ? ਜੋਤੀ ਮਲਹੋਤਰਾ ਦੇ ਮਾਮਲੇ 'ਚ ਉਸ ਨੂੰ ਜਿਹੜੇ, ਕਿਉਂਕਿ ਉਹ ਧਾਰਮਿਕ ਸਥਾਨਾਂ ਦੀ ਵੀ ਬਹੁਤ ਸੈਰ ਕਰਦੀ ਸੀ, ਦਰਸ਼ਨ ਕਰਵਾਉਂਦੀ ਸੀ ਲੋਕਾਂ ਨੂੰ।
ਜੀ ਜੀ।
ਪਹਿਲਾਂ ਤਾਂ ਉਹਨੂੰ ਰਾਮ ਭਗਤ ਕਹਿੰਦੇ ਸਨ, ਫਿਰ ਉਹਨੂੰ ਉਹਨਾਂ ਨੇ ਦੇਸ਼ ਧਰੋਹੀ ਐਲਾਨ ਦਿੱਤਾ।
ਹੂੰ। ਹੂੰ।
ਹਾਲੇ ਕੋਰਟ ਨੇ ਤੇ ਫੈਸਲਾ ਦੇਣਾ, ਪਰੰਤੂ ਹਿਸਾਰ ਦਾ ਜਿਹੜਾ ਪੁਲਿਸ ਮੁਖੀ ਸੀਗਾ, ਉਹ ਕਹਿ ਰਿਹਾ ਸੀਗਾ ਕਿ ਹਾਲੇ ਤੱਕ, ਉਹ ਕਹਿ ਰਿਹਾ ਕਿ ਹਾਲੇ ਤੱਕ ਕੋਈ ਐਵੀਡੈਂਸ ਨਹੀਂ ਮਿਲਿਆ, ਪਰ ਜਨਤਾ ਉਦੋਂ ਤੱਕ ਟੈਗ ਦੇ ਚੁੱਕੀ ਸੀਗੀ।
ਜੀ। ਹੂੰ। ਦੇਖੋ, ਦੇ ਚੁੱਕੀ ਸੀ, ਬਿਲਕੁਲ ਜੀ।
ਸੋ ਇਸ ਕਰਕੇ ਕੋਈ ਵੀ ਨਿਰਣਾ ਜਾਂ ਕਹਿ ਲਓ ਕਿ ਇੱਕ ਰਾਏ ਬਣਾਉਣ ਤੋਂ ਪਹਿਲਾਂ ਸਾਨੂੰ ਅਧਿਕਾਰਤ ਤੌਰ ਤੇ ਇਹਨਾਂ ਚੀਜ਼ਾਂ ਤੇ ਥੋੜੀ ਨਜ਼ਰ ਰੱਖਣੀ ਚਾਹੀਦੀ ਹੈ, ਥੋੜਾ ਮਤਲਬ ਕਿ ਵੇਟ ਕਰਨਾ ਚਾਹੀਦਾ।
ਹੂੰ। ਬਿਲਕੁਲ। ਇੰਤਜ਼ਾਰ ਕਰਨਾ ਚਾਹੀਦਾ।
ਪਹਿਲੀ ਗੱਲ। ਦੂਜੀ ਗੱਲ, ਜਿਹੜੀ ਮੇਰੀ ਆਪਣੀ ਆਬਜ਼ਰਵੇਸ਼ਨ ਜਾਂ ਕੁਝ ਮੇਰੇ ਸਾਥੀਆਂ ਦਾ ਨਿਚੋੜ ਗੱਲਬਾਤ ਦੇ ਰੂਪ 'ਚ, ਉਹ ਤੁਹਾਨੂੰ ਮੈਂ ਦੱਸਣ ਲੱਗਾ ਕਿ ਮਸਲਾ ਇਹ ਨਹੀਂ ਹੈ ਕਿ ਠੀਕ ਹੈ ਅੱਜ ਕਿਸੇ ਤੇ ਦੋਸ਼ ਲੱਗਾ, ਹੋ ਸਕਦਾ ਸੱਚਾ ਹੋਵੇ ਝੂਠਾ ਹੋਵੇ, ਮੈਂ ਨਹੀਂ ਕਹਿ ਸਕਦਾ।
ਹੂੰ। ਜੀ। ਹੂੰ। ਜੀ।
ਠੀਕ ਹੈ ਜੀ, ਉਹ ਹੁਣ ਪੁਲਿਸ ਨੇ ਸਥਾਪਿਤ ਕਰਨਾ ਹੈ, ਕੋਰਟ ਨੇ ਉਹਦਾ ਨਿਰਣਾ ਕਰਨਾ ਹੈ ਜਾਂ ਇਨਕੁਆਰੀ 'ਚ ਉਹ ਨਿਚੋੜ ਨਿਕਲਣਾ ਹੈ।
ਹੂੰ। ਜੀ।
ਦਰਅਸਲ ਕੀ ਹੈ ਕਿ ਤੁਸੀਂ ਇੱਕ ਚੀਜ਼ ਦੇਖੋ, ਕੱਲ ਵੀ ਗ੍ਰਿਫਤਾਰੀ ਹੋਈ ਤਰਨਤਾਰਨ ਨੂੰ, ਇਸ ਤੋਂ ਇਲਾਵਾ ਸੱਤ ਕੇ ਅੱਠ ਪਹਿਲਾਂ ਗ੍ਰਿਫਤਾਰ ਹੋ ਚੁੱਕੇ, ਟੋਟਲ ਗਿਣਤੀ ਅੱਠ ਦਸ ਦੇ ਲਗਭਗ ਹੋ ਗਏ ਪੰਜਾਬ 'ਚ।
ਹੂੰ। ਜੀ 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 ਬਿਲਕੁਲ। ਹੂੰ।
ਹੁਣ ਇਹਨਾਂ ਰਿਪੋਰਟਾਂ ਦੀ ਜਦੋਂ ਤੁਸੀਂ ਗੱਲ ਕਰਦੇ ਹੋ, ਖਬਰ ਸੁਣਦੇ ਹੋ, ਸਰ ਤੁਹਾਨੂੰ ਤੇ ਪਾਕਿਸਤਾਨ ਵਾਲਾ ਬਾਨਵੇਂ ਦਿਸ ਪਿਆ ਨਾ, ਤਦ ਵੀ ਕਾਲ ਨਹੀਂ ਚੁੱਕੋਗੇ WhatsApp ਵਾਲੀ, ਬੰਦਾ ਚਾਲੂ ਹੋ ਜਾਂਦਾ ਸਰ।
ਹੂੰ। ਬਿਲਕੁਲ। ਡਰਾ ਹੀ ਇਹਨਾਂ ਦਿੱਤਾ ਜਾਂਦਾ, ਬਿਲਕੁਲ।
ਤੇ ਮੈਂ ਮੈਂ ਜਿਹੜੀ ਗੱਲ ਸ਼ੁਰੂ ਚ ਕਹੀ ਸੀ ਕਿ ਐਂਡ ਤੇ ਉਸ ਗੱਲ ਤੇ ਆਉਣਾ ਕਿ ਇਸ ਚੀਜ਼ ਦਾ ਡੀਪ ਸਟੇਟ ਡੀਪ ਸਟੇਟ ਨੂੰ ਜਾਂ ਕਹਿ ਲਓ ਏਜੰਸੀਆਂ ਨੂੰ ਇਹ ਫਾਇਦਾ ਹੋ ਰਿਹਾ ਹੈ ਕਿ ਜੋ ਇਹਨਾਂ ਦੀ ਨੇੜਤਾ ਹੋ ਰਹੀ ਸੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ, ਉਹ ਜਿਹੜੀ ਨੇੜਤਾ ਹੈ ਕਿਤੇ ਨਾ ਕਿਤੇ ਉਹ ਸੋਚੀ ਪੈ ਗਈ।
ਹੂੰ। ਹੂੰ। ਜੀ। ਹੂੰ। ਬਿਲਕੁਲ, ਜਿਨ੍ਹਾਂ ਦੇ ਵਿੱਚ ਕਹਿੰਦਾ ਮੋਹ ਮੁਹੱਬਤ ਸੀ, ਉਹ ਵੀ ਚੁੱਪ ਕਰ ਗਏ।
ਇੱਕ ਤਾਂ ਆਪਰੇਸ਼ਨ ਸਿੰਦੂਰ ਦੇ ਚੱਲਦੇ ਆ, ਵੈਸੇ ਵੀ ਉਧਰੋਂ ਸਟੇਟਮੈਂਟ ਆ, ਤੁਸੀਂ ਦੇਖੋ ਕਿ ਜਿਹੜੇ ਉਧਰਲੇ ਬਲੌਗਰ ਸੀਗੇ ਕੁਝ, ਜਿਨ੍ਹਾਂ ਨੂੰ ਇੱਧਰ ਬਹੁਤ ਪਸੰਦ ਕੀਤਾ ਜਾਂਦਾ ਸੀ, ਉਹਨਾਂ ਨੂੰ ਇੱਧਰੋਂ ਗਾਲਾਂ ਪਈਆਂ।
ਹੂੰ। ਹੂੰ। ਜੀ।
ਉਹ ਐਕਟਰ ਹੈ ਜਿਹੜਾ ਇੱਕ, ਉਹ ਪਤਲੂ ਜਿਹਾ ਇਹਨਾਂ ਦਾ, ਮੈਨੂੰ ਨਾਮ ਭੁੱਲ ਗਿਆ, ਇਫਤਿਖਾਰ ਕੇ ਕੁਛ ਐਸਾ ਨਾਮ, ਕਿ ਉਹਦੀ ਕੰਟਰੋਵਰਸੀ।
ਆਹੋ। ਜੀ ਜੀ। ਕਾਫੀ ਸਾਰੇ ਸੀ, ਕਾਫੀ ਜਿਹੜੇ ਇੱਧਰ ਕਾਫੀ ਫੇਮਸ ਸੀ। ਜੀ।
ਮਤਲਬ ਇਹ ਕਿ ਕਲਾਕਾਰ ਕਲਾਕਾਰਾਂ ਨਾਲ ਲੜ ਪਏ, ਇਧਰੋਂ ਦੇਵ ਖਰੋੜ ਹੋਰਾਂ ਨੇ ਕੰਮ ਚੱਕ ਦਿੱਤਾ, ਇਹਨਾਂ ਨੇ ਜਵਾਬ ਦੇ ਦਿੱਤਾ, ਫਿਰ ਇਹ ਤੋਂ ਇਲਾਵਾ ਬਲੌਗਰ ਬਲੌਗਰ ਲੜ ਪਏ।
ਹੂੰ। ਆਹੋ। ਜੀ। ਹੂੰ।
ਠੀਕ ਹੈ ਜੀ। ਹੁਣ ਇਹ ਆ ਕਿ ਮੰਨ ਲਓ ਆਮ ਬੰਦਾ ਜਿਹੜਾ ਆਪਣੇ ਵਰਗਾ ਵੀ, ਮੰਨ ਲਓ ਕੋਈ ਸੱਜਣ ਮਿੱਤਰ ਹੁੰਦਾ ਜਾਂ ਆਪਣੀ ਉਧਰ, ਜਿੱਦਾਂ ਹੁਣ ਸਾਡੀ ਤਾਂ ਉਧਰ ਜ਼ਮੀਨ ਜਾਇਦਾਦ ਸੀ, ਸਭ ਕੁਝ ਸੀ, ਛੱਡ ਛਡਾ ਕੇ ਆਏ, ਤਾਂ ਜਿਹੜਾ ਹੁੰਦਾ ਇੱਕ ਸਨੇਹ ਪਿਆਰ ਹੁੰਦਾ ਉਹ ਵੀ ਕਿਤੇ ਨਾ ਕਿਤੇ ਘਟ ਜਾਂਦਾ।
ਜੀ। ਜੀ। ਹੂੰ।
ਇਹ ਚੀਜ਼ ਜਿਹੜੀ ਹੈ ਨਾ, ਉਹ ਕਾਬਲੇ ਗੌਰ ਹੈ ਸਾਹਿਬ।
ਬਿਲਕੁਲ। ਹੂੰ।
ਇੱਕੋ ਝਟਕੇ 'ਚ ਕਹਿ ਲਓ ਕਿ ਕਈ ਨਿਸ਼ਾਨੇ ਜਿਹੜੇ ਆ ਨਾ, ਪਤਾ ਨਹੀਂ ਫੁੰਡੇ ਗਏ ਆ ਜਾਂ ਆਪਣੇ ਆਪ ਜਿਹੜੇ ਆ ਉਹ ਲੱਗ ਗਏ ਆ ਜੀ।
ਜੀ। ਜੀ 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 ਬਿਲਕੁਲ ਮਿੰਟੂ ਜੀ, ਕਹਿ ਲਓ ਜੀ ਨੇ ਹਾਲ ਚਾਲ ਜਿਹੜਾ ਪੁੱਛਦਾ ਸੀ ਉਹ ਵੀ ਰਹਿ ਗਿਆ ਨਾ।
ਉਹ ਹੈ ਹੀ ਆ ਜੀ। ਫਿਰ ਅਗਲਾ ਇਸ ਡਰ ਦੇ ਵਿੱਚ ਹੁੰਦਾ ਕਿ ਮੈਂ ਨਾ ਰਡਾਰ ਤੇ ਆ ਜਾਵਾਂ।
ਜੀ। ਹੂੰ। ਬਿਲਕੁਲ।
ਮੈਂ ਵੈਸੇ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਕਿ ਜੇ ਤੁਸੀਂ ਖਰੇ ਹੋ, ਸੱਚੇ ਹੋ, ਇੰਨੀ ਅੰਨੀ ਨਹੀਂ ਮੱਚੀ ਹੁੰਦੀ, ਠੀਕ ਹੈ।
ਹੂੰ।
ਹੋ ਸਕਦਾ ਤੁਹਾਡਾ ਵੀ, ਮੇਰਾ ਵੀ ਨਾਂ ਆ ਸਕਦਾ ਲਿਸਟ 'ਚ, ਕੋਈ ਚੱਕਰ ਨਹੀਂ ਹੈ।
ਜੀ। ਹੂੰ ਹੂੰ।
ਤੇ ਆਪਣੇ ਕੋਲ ਕੀ ਹੈ? ਇੱਕ ਲੈਪਟਾਪ ਹੈ, ਇੱਕ ਮੋਬਾਈਲ ਹੈ, ਲਓ ਬਈ ਕੱਢ ਲਓ ਇਹਦੇ ਚੋਂ।
ਆ ਵੀ ਮਿੰਟੂ ਜੀ, ਅੱਜ ਕੱਲ੍ਹ ਸੁਣਦੇ ਕਰਦੇ ਬਹੁਤ ਪਾਕਿਸਤਾਨੀ ਸ਼ਾਇਰਾਂ ਨੂੰ ਸੁਣਦੇ ਗੱਲ ਕਰਦੇ ਰਹਿੰਦੇ।
ਹਾਂਜੀ, ਗੱਲ ਇਹ ਆ ਕਿ ਹਾਂ, ਜੇ ਤੁਸੀਂ ਸੱਚੇ ਹੋ, ਜੇ ਬਾਈ ਵੀ ਸੱਚਾ ਨਾ, ਤਾਂ ਅਖੀਰ ਠੀਕ ਹੈ, ਖੱਜਲ ਖੁਆਰੀ ਹੁੰਦੀ ਆ, ਬਹੁਤ ਔਖਾ ਹੋ ਜਾਂਦਾ ਖੁਦ ਨੂੰ ਸਿੱਧ ਕਰ ਸਾਬਤ ਕਰਨਾ, ਸੱਚਾ ਸਿੱਧ ਕਰਨਾ ਬਹੁਤ ਔਖਾ ਕਾਰਜ ਹੈ।
ਹੂੰ। ਜੀ ਜੀ। ਜੀ।
ਪਰ ਮਤਲਬ ਕਿ ਜੇ ਕਿਤੇ ਕਿਸੇ ਨੂੰ ਕੋਈ ਬੁਲਾਵਾ ਪੈ ਜਾਏ, ਮੈਂ ਤਾਂ ਹੀ ਕਹਿੰਦਾ ਡਰੋ ਨਾ, ਐਵੇਂ ਡਿਲੀਟ ਡਲੂਟ ਕਰਨ ਦਾ ਕੋਈ ਫਾਇਦਾ ਨਹੀਂ। ਮੰਨ ਲਓ ਤੁਹਾਡੀ ਕੋਈ ਗੱਲਬਾਤ ਉੱਦਾਂ ਹੋਈ ਹੈ, ਨਾਰਮਲੀ ਤੁਸੀਂ ਕਿਸੇ ਨਾਲ ਗੱਲ ਕੀਤੀ ਹੈ, ਕੋਈ ਕੰਮ ਧੰਦੇ ਲਈ ਗੱਲ ਕੀਤੀ ਹੈ, ਕੋਈ ਦਰਸ਼ਨ ਮੇਲੇ ਲਈ ਕੋਈ ਗਿਆ ਉੱਥੇ, ਕਿਸੇ ਦੇ ਕੋਲ ਜਾ ਕੇ ਉੱਥੇ ਮਤਲਬ ਕਿ ਕੋਈ ਠਹਿਰਿਆ ਕੀਤਾ, ਕੋਈ ਮਿਲ ਮਿਲਾ ਕੇ, ਤਾਂ ਇਹ ਡਰਨ ਦੀ ਗੱਲ ਨਹੀਂ, ਉਹ ਸਾਰਾ ਕੁਝ ਜਿਹੜਾ ਹੈ ਨਾ ਆ ਜਾਂਦਾ ਜਾਂਚ ਪੜਤਾਲ ਦੇ ਵਿੱਚ।
ਹੂੰ। ਜੀ। ਹੂੰ ਹੂੰ। ਬਿਲਕੁਲ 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 ਮਿੰਟੂ ਜੀ। ਹਾਂਜੀ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਕੁਝ ਕਮੈਂਟ ਮਿੰਟੂ ਜੀ ਆਪਾਂ ਸ਼ਾਮਲ ਕਰ ਲੈਂਦੇ ਹਾਂ ਜਲਦੀ ਜਲਦੀ ਦੇ ਵਿੱਚ। ਜਗਜੀਤ ਸਿੰਘ ਜੀ ਕਹਿ ਰਹੇ ਨੇ ਕਿ ਬਈ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ, ਕਹਿੰਦੇ ਲੋਕ ਆਮ ਤੌਰ 'ਤੇ ਗੱਲਬਾਤ ਕਰਦੇ ਰਹਿੰਦੇ ਆ, ਖਾਸ ਕਰਕੇ ਉਹ ਜਿਹੜੇ ਕਹਿੰਦੇ ਜਿਨ੍ਹਾਂ ਦੇ ਵੱਡ ਵਡੇਰੇ ਉੱਧਰਲੇ ਪੰਜਾਬ ਤੋਂ ਉੱਠ ਕੇ ਆਏ ਹੈ। ਔਰ ਮਿੱਤਰ ਹੋਰ ਕਹਿ ਰਹੇ ਨੇ ਕਿ ਮੇਰੇ ਪਿੰਡ ਦੇ ਮਹਾਨ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਵਾਲਿਆਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਜਸਵੀਰ ਸਿੰਘ ਜੀ ਮੁਬਾਰਕਾਂ ਜੀ ਸਾਡੇ ਵੱਲੋਂ ਵੀ ਜੀ।
ਸਾਰਿਆਂ ਨੂੰ ਜੀ, ਬਹੁਤ ਮਹਾਨ ਸ਼ਖਸੀਅਤ ਹੈ ਜੀ।
ਸੱਚਮੁੱਚ ਸੱਚਮੁੱਚ।
ਮੈਂ ਮੈਂ ਅੱਜ ਜੇ ਤੁਹਾਡੇ ਕੋਲ ਇੱਥੇ ਬੈਠਾ ਨਾ ਤਾਂ ਇਹਨਾਂ ਦੀ ਬਦੌਲਤ ਹੈ ਜੀ। ਮੇਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਪਾਰਟ ਹੈ, ਕੁਝ ਲੋਕਾਂ ਨੂੰ ਪਤਾ ਹੈ ਇਸ ਚੀਜ਼ ਦਾ, ਤਾਂ ਬਹੁਤ ਮਹਾਨ ਲੋਕ ਹੈ, ਪਰ ਆਪਾਂ ਹਰ ਵੇਲੇ ਯਾਦ ਕਰੀਦਾ ਜੋ ਮਤਲਬ ਕਿ ਅੱਜ ਕੱਲ੍ਹ ਪਤਾ ਕੀ ਹੈ ਸਰ, ਮੈਂ ਇੰਨਾ ਜ਼ਿਆਦਾ ਚਲੋ ਠੀਕ ਹੈ ਨਾ, ਚੁੱਪ ਵੀ ਨਹੀਂ ਰਹਿੰਦਾ ਤੇ ਜ਼ਿਆਦਾ ਬੋਲਦਾ ਵੀ ਨਹੀਂ।
ਵਾਹ। ਜੀ। ਹੂੰ। ਜੀ।
ਇੱਥੇ ਆਪ ਹੀ ਆਪਦੇ ਨਾਮ ਦੇ ਨਾਲ ਕੋਈ ਸ਼੍ਰੀ ਲਾਈ ਫਿਰਦਾ, ਕੋਈ ਸ੍ਰੀ ਸ੍ਰੀ ਲਾਈ ਫਿਰਦਾ, ਕੋਈ ਸੰਤ ਲਾਈ ਫਿਰਦਾ, ਕੋਈ ਗਿਆਨੀ ਲਾਈ ਫਿਰਦਾ, ਕੋਈ ਪਤਾ ਹੀ ਨਹੀਂ ਕਿਆ ਕਿਆ ਸਰ।
ਹੂੰ। ਜੀ।
ਅਸਲ ਦੇ ਵਿੱਚ ਜੇ ਆਪਾਂ ਕਹੀਏ ਕਿ ਬਈ ਭਗਤ ਜਾਂ ਸੰਤ ਇਹ ਲੋਕ ਨੇ, ਇਹ ਲੋਕ ਨੇ ਸਾਹਿਬ।
ਹੂੰ। ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕਮਾਈ ਜਿਹਨਾਂ।
ਮੈਂ ਇੱਕ ਚੀਜ਼ ਤੁਹਾਨੂੰ ਕਹਿ ਦਿੰਦਾ ਕਿ ਜ਼ਿੰਦਗੀ 'ਚ ਹੋਰ ਕੁਝ ਨਹੀਂ ਵੀ ਪੜ੍ਹਿਆ ਜਾਂਦਾ ਨਾ, ਕਿਤਾਬਾਂ ਕਤੂਬਾਂ ਠੀਕ ਆ, ਪਰ ਇੱਕ ਚੀਜ਼ ਜ਼ਰੂਰ ਪੜ੍ਹ ਲਿਓ, ਭਗਤ ਜੀ ਦਾ ਜੀਵਨ ਜ਼ਰੂਰ ਪੜ੍ਹ ਲਿਓ ਤੇ ਆਪਣੇ ਬੱਚਿਆਂ ਨੂੰ ਪੜ੍ਹ ਕੇ ਜ਼ਰੂਰ ਸੁਣਾ ਦਿਓ, ਕੋਈ ਨਾ ਕੋਈ ਗੁਣ ਪੈਦਾ ਹੋ ਜਾਏਗਾ।
ਹੂੰ। ਜੀ।
ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਾਂ, ਅਸੀਂ ਅੱਜ ਕਲਾਈਮੇਟ ਚੇਂਜ ਤੇ ਰੋਂਦੇ ਹਾਂ, ਅੱਜ ਅਸੀਂ ਜੰਗਲਾਂ ਨੂੰ ਪਿੱਟਦੇ ਹਾਂ।
ਹੂੰ। ਜੀ।
ਸਰ ਭਗਤ ਜੀ ਉਦੋਂ ਉਸ ਟਾਈਮ ਚੌਗਿਰਦੇ ਤੇ ਕੰਮ ਕਰਦੇ ਸਨ, ਵਾਤਾਵਰਣ ਤੇ ਕੰਮ ਕਰਦੇ ਸਨ।
ਕਿਆ ਕਿਆ ਹੂੰ।
ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ, ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਕਿ ਉਹ ਜਿਹੜੀ ਜੰਗਲਾਤ ਦੀ ਕਟਾਈ ਵਗੈਰਾ ਇਹਨਾਂ ਦੇ ਉਦੋਂ ਤੋਂ ਵਿਰੋਧੀ ਸਨ ਸਭ।
ਹੂੰ। ਜੀ।
ਅੱਜ ਤੋਂ ਤੁਸੀਂ ਹਿਸਾਬ ਲਾ ਲਓ ਕਿ ਅੱਸੀ ਦੇ ਦਹਾਕੇ 'ਚ ਇਹਨਾਂ ਚੀਜ਼ਾਂ ਨੂੰ ਸੋਚਣਾ, ਸੋਚ ਕੇ ਦੇਖੋ ਉਹ ਕਿੰਨੇ ਗਾਂਹ ਗਾਂਹ ਦੀ ਸੋਚ ਰੱਖਣ ਵਾਲੇ ਸਨ ਸਰ।
ਹੂੰ। ਹੂੰ ਹੂੰ। ਜੀ ਜੀ, ਬਹੁਤ ਦੂਰ ਦੀ ਕਹਿ ਲਓ ਕਿ ਸੋਚਣ ਵਾਲੀ ਗੱਲ ਹੁੰਦੀ ਹੈ ਔਰ ਸੱਚੀ ਨਮਨ ਹੈ ਜੀ। ਤੁਸੀਂ ਤੇ ਚਲੋ ਸਾਕਸ਼ਾਤ ਉਦਾਹਰਨ ਕੋਲੇ ਬੈਠੇ ਤੁਸੀਂ ਦੱਸ ਰਹੇ ਹੋ, ਹੋਰ ਬਹੁਤ ਸਾਰੇ ਲੋਕ ਹਨ, ਬਹੁਤ ਸਾਰੇ ਲੋਕ।
ਨਾ ਜੀ, ਇਹ ਉਹ ਲੋਕ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਨੂੰ ਬਦਲਣ ਦੀ ਕਾਬਲੀਅਤ ਰੱਖਦੇ ਨੇ ਸਭ। ਪਿੰਗਲਵਾੜਾ ਅੱਜ ਵੀ ਚੱਲ ਰਿਹਾ, ਇੱਕ ਐਸਾ ਸੰਸਥਾਗਤ ਢਾਂਚਾ ਹੈ ਸਾਹਿਬ, ਕਿ ਮਤਲਬ ਕਿ ਸਿਰ ਝੁਕਦਾ ਹੈ ਜੀ, ਸਿਰ ਝੁਕਦਾ ਹੈ।
ਜੀ। ਹੂੰ।
ਤੇ ਮੈਂ ਚਲੋ ਇਸ ਗੱਲੋਂ ਖੁਸ਼ਕਿਸਮਤ ਹਾਂ।
ਬਿਲਕੁਲ ਬਿਲਕੁਲ ਮਿੰਟੂ ਜੀ।
ਇੱਕ ਵਾਰੀ ਨਾ ਮੇਰਾ ਕੋਈ ਗਾਣਾ ਸੀਗਾ ਤੇ ਉਹਦੇ ਨਾ ਕੋਈ ਆਉਂਦੇ ਆ ਚਾਰ ਪੈਸੇ ਤੇ ਆਖੀਦੇ ਯਾਰ ਇੱਧਰ ਹੀ ਲਾ ਦੇ, ਚਲੋ ਰੋਟੀ ਪਾਣੀ ਚੱਲੀ ਜਾਂਦਾ।
ਜੀ।
ਤਾਂ ਮੇਰੇ ਕੁਛ ਲਿਖਤਾਂ ਦੀ ਰਾਇਲਟੀ ਸੀਗੀ ਤੇ ਮੈਂ ਕਿਹਾ ਉੱਥੇ ਉੱਥੇ ਭੇਜੋ ਯਾਰ, ਜਿਨ੍ਹਾਂ ਦੀ ਬਦੌਲਤ ਹੈ ਇਹ।
ਜੀ, ਕਿਆ ਬਾਤ ਹੈ, ਕਿਆ ਬਾਤ ਹੈ ਮਿੰਟੂ ਜੀ। ਇਹ ਇਹੋ ਚੀਜ਼ਾਂ ਹੁੰਦੀਆਂ ਨੇ ਨਾ ਜ਼ਿੰਦਗੀ 'ਚ, ਸਿਖਾਉਂਦੀਆਂ ਵੀ ਇਹ ਹੈ ਤੇ ਤੁਹਾਨੂੰ ਅੱਗੇ ਤੋਰਦੀਆਂ ਵੀ ਇਹ ਨੇ। ਖੈਰ ਜੀ, ਸ਼ੁਕਰੀਆ ਮਿੰਟੂ ਜੀ। ਇੱਕ ਨਾ ਕਮੈਂਟ ਸੀ ਮਿੱਤਰ ਦਾ, ਮੇਰੇ ਤੋਂ ਮਿਸ ਹੋ ਗਿਆ ਉਹ, ਕਿਰਪਾ ਕਰਕੇ ਜ਼ਰਾ ਦੇਖਿਓ ਜੇ ਤੁਹਾਡੇ ਸਾਹਮਣੇ ਆਉਂਦਾ।
ਹੂੰ ਕਾਹਦਾ ਜੀ?
ਤੇ ਉਹਨਾਂ ਨੇ ਨਾਲ ਡੋਨੇਸ਼ਨ ਵੀ ਕੀਤੀ ਹੋਈ ਸੀ ਤੇ ਇੱਕ ਕਮੈਂਟ ਉਹਨਾਂ ਨੇ ਕੀਤਾ ਹੋਇਆ ਸੀਗਾ, ਉਹ ਸ਼ਾਇਦ ਕੋਈ ਮਾੜੀ ਮੋਟੀ ਨੈਟਵਰਕ ਦੀ ਦਿੱਕਤ ਹੈ। ਚਲੋ ਜੀ, ਮੈਂ ਉਹ ਲੱਭਦਾ ਤੇ ਮੈਂ ਨਾਲ ਨਾਲ ਸ਼ੇਅਰ ਕਰਦਾ, ਚਲੋ ਉਹਦੇ ਤੱਕ ਆਪਾਂ
ਹਾਂਜੀ, ਦੁਬਾਰਾ ਕਰ ਦਿਓ ਤੁਸੀਂ ਕਮੈਂਟ, ਦੁਬਾਰਾ ਕਰ ਦਿਓ, ਕੋਈ ਗੱਲ ਨਹੀਂ ਹੈ ਜੀ।
ਹਾਂਜੀ, ਕਮੈਂਟ ਦੁਬਾਰਾ ਕਰ ਦਿਓ ਭਾਜੀ ਤੁਸੀਂ।
ਮੈਂ ਦੇਖਿਆ ਕਮੈਂਟ ਕਾਫੀ ਤਿੰਨ ਚਾਰ ਪੰਕਤੀਆਂ ਦਾ ਸੀਗਾ ਜੀ।
ਹਾਂਜੀ ਹਾਂਜੀ, ਪਿੱਛੇ ਚਲਾ ਗਿਆ, ਸ਼ਾਇਦ ਕੋਈ ਨੈਟਵਰਕ ਦੀ ਦਿੱਕਤ ਹੈ।
ਤੇ
ਖੈਰ ਸ਼ੁਕਰੀਆ ਤੁਹਾਡਾ ਮਿੱਤਰ, ਨਾਮ ਤੁਹਾਡਾ ਆਉਂਦਾ ਤੇ ਅਸੀਂ ਦੁਬਾਰਾ ਅਨਾਉਂਸ ਵੀ ਕਰਦੇ ਹਾਂ। ਮਿੰਟੂ ਜੀ, ਥੋੜ੍ਹੀ ਰਾਜਨੀਤੀ ਦੀ ਗੱਲ ਕਰਦੇ ਹਾਂ ਆਪਾਂ, ਰਾਜਨੀਤੀ ਵਾਲੇ ਪਾਸੇ ਚੱਲਦੇ ਹਾਂ। ਉੱਧਰ ਸਿਸੋਦੀਆ ਸਾਹਿਬ ਤੇ ਬਾਹਰੋਂ ਵਾਲੇ ਬੰਦਿਆਂ ਨੂੰ ਪਾਰਟੀ ਦੇ ਵਿੱਚ ਲੈ ਕੇ ਆ ਰਹੇ ਸੀ, ਪਾਰਟੀ ਮਜ਼ਬੂਤ ਕਰਨ ਲੱਗੇ ਹੋਏ ਸੀਗੇ, ਪਰ ਉਹਨਾਂ ਨੂੰ ਵੀ ਸੱਦਾ ਆ ਗਿਆ। ਉਹ ਜਿਹੜਾ ਕਲਾਸਰੂਮ ਵਾਲਾ ਜਿਹੜਾ ਸੀ ਘੁਟਾਲਾ, ਉਹਦੇ ਵਿੱਚ ਏ ਸੀ ਬੀ ਨੇ ਕਹਿੰਦੇ ਵੀ ਬੁਲਾ ਲਿਆ ਉਹਨਾਂ ਨੂੰ, ਕਹਿੰਦੇ ਆਓ ਭਾਈ। ਇੱਕ ਨੂੰ ਛੇ ਨੂੰ ਬੁਲਾਇਆ, ਇੱਕ ਨੂੰ ਨੌ ਨੂੰ, ਨਾਲ ਸਤਿੰਦਰ ਜੈਨ ਨੇ।
ਹੂੰ
ਤੇ ਇਨਕੁਆਇਰੀਆਂ ਖੁੱਲ੍ਹ ਗਈਆਂ ਫਿਰ ਦੁਬਾਰਾ ਤੋਂ। ਇਨਕੁਆਇਰੀਆਂ ਤਾਂ ਖੈਰ ਚੱਲ ਹੀ ਰਹੀਆਂ ਸੀ ਤੇ ਉਸੇ 'ਤੇ ਫਿਰ ਚੱਲ ਰਿਹਾ ਕੰਮ।
ਅਸੀਂ ਨਾ ਅੱਜ ਗੱਲਬਾਤ ਕਿਤੇ ਕਰ ਰਹੇ ਸੀਗੇ ਤੇ ਮੈਂ ਇੱਕ ਚੀਜ਼ ਕਹੀ ਸੀਗੀ ਉੱਥੇ।